ਜੋ ਤਿਨ ਹੀ ਪ੍ਰਭ ਪਾਇਓ।
ਕਾਹੂ ਤੇ ਕਾਹੂ ਦੂਰ ਕਰਿਓ ਸੋ ਕਾਹੂ ਲਿੰਗ ਕਰੇ ਲਟਕਾਇਓ। ਕਾਹੂ ਲਖਿਓ ਅਰ ਵਾਚੀ ਪਛਾਨੈ, ਕਾਹੂ ਕੋ ਛਾਪੋ ਸੀਸ ਲਗਾਵੇ। ਕਾਹੂ ਕੋ ਦਾਨ ਕੋ ਪੂਜਤ ਹੈ, ਬਸ ਅੰਮ੍ਰਿਤਾਨ ਕੋ ਪੂਜੰਦਾ। ਪੂਰਬ ਦੀਆ ਔਰ ਜੋ ਸੋ ਬੀਜਤ, ਸ਼੍ਰੀ ਗੁਰੂ ਅੰਗਦ ਦੇਵ
ਚੌਪਈ ਸਾਹਿਬ ਤੋਂ ਸੁਣਾ ਉਤੋਂ। ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ।
ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ।
ਅੱਛਾ, ਮੈਨੂੰ ਜਪਜੀ ਸਾਹਿਬ ਦੇ ਵਿੱਚੋਂ ਸੁਣਾਓ ਉਤੋਂ। ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੇ ਪਿਛੇ ਪਛਤਾਏ, ਕਾਗਦ ਕਲਮ ਨ ਲਿਖਨ ਹਾਰ। ਮੰਨੇ ਕਾਬੇ ਕਰਨ ਵਿਚਾਰ, ਕੈਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ। ਮੰਨੇ ਸੁਰਤ ਹੋਵੈ ਮਨ ਹੋਵੈ, ਮੰਨੇ ਸਕਲ ਭਵਨ ਕੀ ਜੀਤ, ਮੰਨੇ ਮੂੰਹ ਜੋਟਾ ਨਾ ਕਾਇ।
ਸ਼ਾਬਾਸ਼ ਬੱਚੇ। ਇਹਨੇ ਦੱਸਤਾ ਕਿ ਅਸੀਂ ਸਾਰੇ ਵੱਡੀ ਉਮਰ ਦੇ ਅਨਪੜ੍ਹ ਹਾਂ। ਇਹਦੇ ਮਾਤਾ ਪਿਤਾ ਨੇ ਜੋ ਮਿਹਨਤ ਕੀਤੀ ਹੋਊਗੀ, ਇਹਦੇ ਅਧਿਆਪਕ ਸਾਹਿਬਾਨਾਂ ਨੇ, ਅਸਲ ਵਿੱਚ ਵਧਾਈ ਦੇ ਪਾਤਰ ਨੇ। ਇਹਨੂੰ ਕਹਿੰਦੇ ਨੇ Guru di bakshish ਹੋ ਜਾਣਾ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਜਿਹਦੇ ਤੇ ਨਜ਼ਰ ਕਰਮ ਹੋ ਜਾਏ ਗੁਰੂ ਦੀ, ਉਹਦੇ ਹਿਰਦਿਆਂ ਵਿੱਚ ਵਸ ਜਾਂਦੀ ਹੈ, ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ ਰਹਿ ਜਾਂਦਾ। ਚਿੱਟੀਆਂ ਦਾੜ੍ਹੀਆਂ ਹੋ ਜਾਣ ਤਾਂ ਵੀ ਕਈ ਵਾਰੀ ਮੂਲ ਮੰਤਰ ਦਾ ਪੰਜ ਪੌੜੀਆਂ ਵੀ ਯਾਦ ਨਹੀਂ ਹੁੰਦੀਆਂ, ਮਗਰ ਇਸ 5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇੱਦਾਂ ਦੀ ਬਖਸ਼ਿਸ਼ ਹੋਈ ਹੈ ਕਿ 14 ਬਾਣੀਆਂ ਯਾਦ ਨੇ। ਹੋਰ ਕਿਹੜੀ ਬਾਣੀ ਯਾਦ ਹੈ ਬੇਟੇ?
Ragmala.
ਰਾਗ ਮਾਲਾ। ਚੱਲ Ragmala ਸੁਣਾ ਦੇ ਤੂੰ।
Ragmala. ਰਾਗ ਏਕ ਸੰਗ ਪੰਚ ਰੰਗਨ, ਸੰਗ ਮਿਲਾਪੇ ਅੱਠ ਵਨੰਗਨ। ਪ੍ਰਥਮ ਰਾਗ ਭੈਰੋ ਬੈਗਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬਲਵੰਡੀ। ਪੁਨਸ ਲੇਖੀ ਕੀ ਪੈ ਗਾਈ, ਇਹ ਭੈਰੋ ਕੀ ਪਾਂਚਵ ਰਾਗ, ਪੰਚਮ।
ਬਸ ਬਸ, ਇਹ ਰੂਹ ਹੈ ਕੋਈ, ਇਹ ਕੋਈ ਜਨਮ ਨਹੀਂ ਹੋਇਆ, ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ, ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ, ਜਿਹੜੀ ਕਿ ਇਹਦੀ ਪਿਛਲੀ ਭਗਤੀ, ਪਿਛਲੇ ਕਰਮ ਜਿਹੜੇ ਪੂਰਬਲੇ ਕੰਮ ਨੇ, ਉਹ ਪ੍ਰਗਟ ਹੋ ਗਏ ਨੇ। ਪੂਰਬ ਕਰਮ ਕੇ ਅੰਕੁਰ ਜਬ ਪ੍ਰਗਟੇ, ਭੇਟਿਓ ਰਿਜ਼ਕ ਪੁਰਖ ਬੈਰਾਗੀ। ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਿਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵੇਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ, ਵਾਕਈ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ। ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ ਉਹਨਾਂ ਨੂੰ ਸਟੇਜ 'ਤੇ ਬੁਲਾਉਣਾ ਚਾਹੁੰਦਾ। ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ। ਮੈਂ ਇਹਨਾਂ ਦੇ ਮਾਤਾ ਪਿਤਾ ਨੂੰ, ਬੀਬੀ ਪਰਮਜੀਤ ਕੌਰ ਜੀ ਨੂੰ, ਜਿਹੜੇ ਮਿਹਨਤ ਕਰਦੇ ਨੇ ਬੱਚੇ ਨੂੰ ਨਾਲ ਦੁਨਿਆਵੀ ਪੜ੍ਹਾਈਆਂ ਦੇ ਨਾਲ ਇਹ ਗੁਰਮਤਿ ਦੀ ਵਿੱਦਿਆ ਵੀ ਦੇ ਰਹੇ ਨੇ, ਅਸਲੀ ਰੂਹ ਦੀ ਖੁਰਾਕ ਜਿਹੜੀ ਬੱਚੇ ਨੂੰ ਦੇ ਰਹੇ ਨੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ।
ਇਹਨਾਂ ਦਾ ਪਰਿਵਾਰ ਜਿਹੜਾ ਸਟੇਜ ਤੇ ਆਵੇ। ਇਹ ਅਸਲ ਦੇ ਵਿੱਚ ਵਧਾਈ ਦੇ ਪਾਤਰ ਨੇ। ਇਹ ਅਸਲ ਦੇ ਵਿੱਚ ਜੋ ਸਤਿਗੁਰਾਂ ਦੀ ਬਖਸ਼ਿਸ਼ ਹੋਈ ਹੈ, ਇਹੋ ਜਿਹੇ ਪਰਿਵਾਰ ਜਿਹੜੇ ਨੇ ਅਸਲ ਦੇ ਵਿੱਚ ਸਤਿਕਾਰਯੋਗ ਨੇ, ਇਹਨਾਂ ਦੇ ਮਾਤਾ ਪਿਤਾ ਔਰ ਇਹ। ਮੈਂ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਣ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ ਮਿਲ ਕੇ ਇਸ ਬੱਚੇ ਦਾ ਸਨਮਾਨ ਕਰੀਏ। ਬੋਲੇ ਸੋ ਨਿਹਾਲ। ਕਿਹੜੇ ਸਕੂਲ ਪੜ੍ਹਦਾ ਬੇਟੇ? ਮਾਤਾ ਜੈ ਕੌਰ, ਮਾਤਾ ਜੈ ਕੌਰ ਚ ਪੜ੍ਹਦਾ। ਉਹ ਵੀ ਬੜਾ ਅੱਛਾ ਸਕੂਲ ਹੈ। ਵਾਹ, ਕਿਆ ਬਾਤ ਹੈ। ਜੇ ਵੈਸੇ ਤੇ ਮਾਤਾ ਜੈ ਕੌਰ ਸਕੂਲ ਪੜ੍ਹਦਾ, ਬੜਾ ਅੱਛਾ ਸਕੂਲ ਹੈ ਉਹ ਵੀ, ਉਹ ਵੀ ਬੜੀ ਅੱਛੀ ਵਿੱਦਿਆ ਦਿੰਦੇ ਨੇ। ਜੇ ਤੇ ਉੱਥੇ ਹੀ ਪੜ੍ਹੇਗਾ ਬੱਚਾ, ਤੇ ਜਨਰਲ ਸਕੱਤਰ ਸਾਹਿਬ ਵੱਲੋਂ, ਪ੍ਰਧਾਨ ਜੀ ਵੱਲੋਂ ਬੇਨਤੀ ਹੈ ਕਿ ਪਰਿਵਾਰ ਨੂੰ 51,000 ਰੁਪਇਆ ਦਿੱਤਾ ਜਾਏਗਾ। 51,000 ਰੁਪਇਆ ਕੋਈ ਪੈਸੇ ਨਹੀਂ ਨੇ, ਉਹ ਦਰਸ਼ਨ ਭੇਟਾ ਵੀ ਘੱਟ ਹੈ ਇਹੋ ਜਿਹੀ ਰੂਹ ਦੀ। ਅਸੀਂ ਦਰਸ਼ਨ ਭੇਟਾ ਹੀ ਦੇ ਰਹੇ ਹਾਂ ਛੋਟੀ ਜਿਹੀ। ਤੇ ਜੇ ਬੱਚਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚ ਪੜ੍ਹੇਗਾ ਤੇ 12ਵੀਂ ਤੱਕ ਫ੍ਰੀ ਪੜ੍ਹਾਵਾਂਗੇ। ਜਨਰਲ ਸਕੱਤਰ ਸਾਹਿਬ, ਜੇ ਬੱਚਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚ ਪੜ੍ਹੇਗਾ ਤੇ 12ਵੀਂ ਤੱਕ ਦੀ ਸਾਰੀ ਫੀਸ ਮਾਫ, ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਬਸ ਬੱਚੇ ਦੀ ਪਰਵਰਿਸ਼ ਇਸੇ ਤਰ੍ਹਾਂ ਹੁੰਦੀ ਰਹੇ। ਇਹਨੂੰ ਕਹਿੰਦੇ ਨੇ ਬੱਚੇ ਦੀ ਪਰਵਰਿਸ਼ ਕਰਨਾ। ਬੱਚਿਆਂ ਨੂੰ ਜਨਮ ਦੇ ਦੇਣਾ, ਉਹਨਾਂ ਨੂੰ ਪਾਲਣਾ ਪੋਸਣਾ, ਇਹ ਮਾਤਾ ਪਿਤਾ ਦਾ ਫਰਜ਼ ਹੁੰਦਾ। ਪਾਲਣੇ ਹੀ ਨੇ ਸਾਰਿਆਂ ਨੇ ਬੱਚੇ, ਜਾਨਵਰ ਵੀ ਪਾਲਦੇ ਨੇ ਆਪਣੇ ਬੱਚਿਆਂ ਨੂੰ, ਮਗਰ ਬੱਚੇ ਦੀ ਪਰਵਰਿਸ਼ ਕਰਨਾ, ਬੱਚੇ ਨੂੰ ਗੁਰੂ ਦੇ ਨਾਲ ਜੋੜ, ਬਾਣੀ ਉਹਦੇ ਹਿਰਦੇ ਵਿੱਚ ਵਸਾਉਣ ਵਾਸਤੇ ਰੋਜ਼ ਉਪਰਾਲੇ ਕਰਨੇ। ਇਸ ਦੇ ਪਿਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਆਏ ਨੇ, ਇਹਨਾਂ ਦੀ ਦਾਦੀ ਜੀ ਆਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਸਟੇਜ ਤੇ ਆ ਜਾਣ। ਬੀਬੀ ਪਰਮਜੀਤ ਕੌਰ ਜੀ ਆ ਜਾਣ। ਦੱਸੋ, ਕਿਤੋਂ ਵੀ ਬਾਣੀ ਸੁਣ ਲਓ। ਹਾਂ, ਇਹਨਾਂ ਦਾਦੀ ਜੀ ਆਏ ਨੇ, ਉਹਨਾਂ ਦਾ ਸਤਿਕਾਰ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਕਰਨਗੇ। ਬੋਲੇ ਸੋ ਨਿਹਾਲ। ਇਹਨਾਂ ਦੇ ਪਹਿਲਾਂ ਪਿਤਾ ਜੀ, ਪਹਿਲਾਂ ਪਿਤਾ ਜੀ ਇਹਨਾਂ ਦੇ, ਕੀ ਨਾਂ ਜੀ ਤੁਹਾਡਾ? ਸਰਦਾਰ ਪ੍ਰਿਤਪਾਲ ਸਿੰਘ ਜੀ। ਬੋਲੇ ਸੋ ਨਿਹਾਲ।
ਬੀਬੀ ਪਰਮਜੀਤ ਕੌਰ ਜੀ, ਜੋ ਆ ਬੰਦਾ ਮੁਗਲ ਦੇ ਵਿੱਚ ਕਈ ਸਾਰੇ ਬੱਚਿਆਂ ਨੂੰ ਕੈਂਪ 'ਚ ਚਲਾਉਂਦੇ ਨੇ। ਬੋਲੇ ਸੋ ਨਿਹਾਲ। ਇਹਨਾਂ ਦੀ ਮਾਤਾ ਦੇ ਨਾਲ ਨਾਲ ਬੀਬੀ ਪਰਮਜੀਤ ਕੌਰ ਜੀ ਵੀ ਬੱਚੇ ਨੂੰ ਬਾਣੀ ਕੰਠ ਕਰਾਉਣ ਦੇ ਵਿੱਚ, ਇਹਨਾਂ ਦੇ ਸਰਦਾਰ ਜੀ, ਵੀਰ ਜੀ। ਬੋਲੇ ਸੋ ਨਿਹਾਲ। ਸੋ ਇਦਾਂ ਦੀ ਬਖਸ਼ਿਸ਼ ਕਿਤੇ ਸਾਰਿਆਂ ਫੁੱਲਾਂ ਤੇ ਹੋ ਜਾਵੇ, ਇਹੋ ਜਿਹੀ ਖੁਸ਼ਬੂ ਸਾਰਿਆਂ 'ਚੋਂ ਆਉਣੀ ਸ਼ੁਰੂ ਹੋ ਜਾਵੇ। ਤੇ ਮੈਂ ਬਾਰ-ਬਾਰ ਕਹਿਣਾ ਹੁੰਦਾ, ਮਰਨ ਤੋਂ ਪਹਿਲਾਂ ਖਾਲਸਾ ਰਾਜ ਵੇਖ ਕੇ ਜਾਣਾ ਚਾਹੁੰਦਾ। ਰੋਜ਼ ਕਹੀ ਜਾ ਰਹੇ ਹਾਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਕਦੋਂ ਕਰੇਗਾ? ਜਦੋਂ ਖਾਲਸੇ ਪੈਦਾ ਹੋਣਗੇ, ਜਦੋਂ ਖਾਲਸੇ, ਰਾਜ ਕਰਨ ਵਾਲੇ ਖਾਲਸੇ ਆਪਾਂ ਤਿਆਰ ਕਰਾਂਗੇ। ਤੇ ਜਦੋਂ ਇਦਾਂ ਦੇ ਬੱਚੇ ਦੁਬਾਰਾ, ਇਹ ਨਾਮ ਜਪਣ ਵਾਲੀਆਂ ਰੂਹਾਂ ਦੁਬਾਰਾ ਆਉਣਗੀਆਂ ਤੇ ਸਾਡਾ ਰਾਜ ਇੱਕ ਦਿਨ ਬੜੀ ਜਲਦੀ ਹੋਵੇਗਾ ਤੇ ਦੁਨੀਆ ਸਾਨੂੰ ਫੋਲੋ ਕਰੇਗੀ। ਸਾਡੇ ਰਾਜ ਦੇ ਵਿੱਚ ਸਾਰੀਆਂ ਕੌਮਾਂ ਰਹਿਣਾ ਚਾਹੁਣਗੀਆਂ, ਸਾਰੀਆਂ ਬਰਾਦਰੀਆਂ ਬੜੀਆਂ ਖੁਸ਼ ਰਹਿਣਗੀਆਂ। ਹਰ ਕੋਈ ਕਹੇਗਾ ਕਿ ਵਾਹ, ਕਿਆ ਰਾਜ ਸੀ ਖਾਲਸੇ ਦਾ, ਜੋ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਵਿੱਚ ਕਿਸੇ ਨੂੰ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਉਹਦੇ ਵਿੱਚ ਕਿਸੇ ਨੂੰ ਬਾਗੀ ਆਕੀ ਨਹੀਂ ਹੋਣਾ ਪਿਆ। ਸਾਰੇ ਉਸ ਰਾਜ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਬੜੇ ਖੁਸ਼ ਸੁਖੀ ਵਸਦੇ ਹੁੰਦੇ ਸੀ। ਸੋ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇਹੋ ਜਿਹੀ ਕਿਤੇ ਸਾਡੇ ਸਾਰਿਆਂ ਤੇ ਹੋ ਜਾਵੇ, ਸਾਡੀ ਕੌਮ ਦੇ। ਸੋ ਅਗਲੀ ਸਟੇਜ ਦੀ ਸੇਵਾ ਮੇਰੇ ਵੀਰ ਜੀ ਦੋਨੇ ਨਿਭਾਉਣਗੇ।